ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਸਰਦਾਰ ਮਾਲਵਿੰਦਰ ਸਿੰਘ ਮਾਲੀ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਧੰਨਵਾਦ।
ਜੀ ਮਾਲੀ ਸਾਹਿਬ, 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ 103ਵਾਂ ਦਿਵਸ ਮਨਾਇਆ ਕਿ ਪਾਰਟੀ ਇੱਕ ਸਦੀ ਤੋਂ ਉੱਪਰ, 100 ਸਾਲ ਤੋਂ 3 ਸਾਲ ਉੱਪਰ ਹੋ ਗਈ ਪਾਰਟੀ ਨੂੰ। ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਇਕੱਠੇ ਹੋਏ, ਆਪਣਾ ਗੁਰਬਖਸ਼ ਬਾਬਾ ਜੀ ਦੇ ਉਹਨਾਂ ਦਾ ਸਥਾਨ ਬਣਿਆ ਹੋਇਆ ਉੱਥੇ ਤਾਂ ਸਪੀਚ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ।
ਜੀ ਹਾਂਜੀ।
ਤਮਾਮ ਉਹਨਾਂ ਨੇ ਗੱਲਾਂ ਬਾਤਾਂ ਸਾਰੀਆਂ ਰੱਖੀਆਂ, ਪੁਰਾਣੇ ਜਿਹੜੇ ਇਤਿਹਾਸਿਕ ਉਹਨਾਂ ਦੀ ਪਾਰਟੀ ਦੇ ਵੇਲੇ ਘਟਨਾਵਾਂ ਵਾਪਰੀਆਂ ਉਹਨਾਂ ਦਾ ਵੀ ਜ਼ਿਕਰ ਕੀਤਾ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਕਿ ਦੋਸ਼ੀਆਂ ਨੂੰ ਜਿਵੇਂ ਫੜ ਨਹੀਂ ਪਾਏ, CBI ਦਾ ਕੇਸ ਉਹ ਜ਼ਿਕਰ ਕੀਤਾ। ਫਿਰ ਅਖੀਰ ਦੇ ਵਿੱਚ ਉਹ ਮਾਫੀ ਦਾ ਵੀ ਕਰਦੇ ਨੇ ਕਿ ਅਸੀਂ ਫਿਰ ਮਾਫੀ ਮੰਗਣਾ ਚਾਹੁੰਦੇ ਹਾਂ ਸਿੱਖ ਜਗਤ ਤੋਂ। ਤਾਂ ਮਾਫੀ ਦੇ ਉੱਪਰ ਅਲੱਗ-ਅਲੱਗ ਤਜਰਬੇਕਾਰ ਜਿਹੜੇ ਲੋਕ ਨੇ ਉਹ ਵੀ ਆਪਣੀ ਆਪਣੀ ਜਿਹੜੀ ਹੈਗੀ ਆ ਉਹ ਰਾਏ ਰੱਖ ਰਹੇ ਨੇ। ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਵੀ ਜਿਹੜਾ ਰੁਖ ਹੈ ਉਹ ਖਬਰਾਂ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਦਾ ਰਿਪਲਾਈ ਕਰਨਾ ਕਿ ਅਸੀਂ ਮਿਲਾਂਗੇ, ਉਹ ਸਾਰਾ ਕੁਝ ਪੋਜ਼ਿਟਿਵ ਜਾਪ ਰਿਹਾ। ਦੂਜਾ, ਜੇਕਰ ਅੰਕੜਿਆਂ ਦੇ ਮੁਤਾਬਕ ਦੇਖਿਆ ਜਾਵੇ, ਪੰਜਾਬ ਦੇ ਵਿੱਚ ਕਾਂਗਰਸ ਆਪੋਜੀਸ਼ਨ ਹੈ, ਮੁੱਖ ਵਿਰੋਧੀ ਧਿਰ ਹੈ। ਸ਼੍ਰੋਮਣੀ ਅਕਾਲੀ ਦਲ ਸਰਗਰਮ ਕਾਂਗਰਸ ਦੇ ਨਾਲੋਂ ਜ਼ਿਆਦਾ ਨਜ਼ਰ ਆਉਂਦਾ। ਪ੍ਰੈਸ ਕਾਨਫਰੰਸ ਉਹਨਾਂ ਦੇ ਐਕਸ਼ਨ ਦੇ ਉੱਪਰ ਰਿਐਕਸ਼ਨ ਜਾਂ ਵੀਡੀਓ ਦਾ ਮਾਮਲਾ ਪਿੱਛੇ ਜੀ ਮਾਨ ਸਾਹਿਬ ਦੀ ਬੇਟੀ ਉਹਨਾਂ ਦਾ ਨਾ ਰਿਹਾ। ਤਾਂ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਜਿਹੜੀ ਮੇਨ ਸਟਰੀਮ ਪੋਲੀਟਿਕਸ ਹੈ ਉਹਦੇ 'ਚ ਹੁਣ ਵਿਚਰ ਰਿਹਾ, ਭਾਵੇਂ ਸੱਤਾ ਤੋਂ ਬਾਹਰ ਹੈ, MLA 3 ਨੇ। ਤਾਂ ਮਾਲੀ ਸਾਹਿਬ, ਇੱਕ ਤਾਂ ਜੋ ਮਾਫੀ ਵਾਲੀ ਗੱਲ ਚੱਲਦੀ ਹੈ ਅਸੀਂ ਇਹ ਤੁਹਾਡੇ ਤੋਂ ਸਮਝਣੀ ਚਾਹਾਂਗੇ। ਦੂਜਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੁਣ ਵਾਲਾ ਸਿਸਟਮ ਬਣ ਰਿਹਾ ਇਹਦੇ ਕੀ ਮਾਇਨੇ ਹੋਣਗੇ ਭਵਿੱਖ ਦੇ ਵਿੱਚ, ਤਾਂ ਉਹ ਵੀ ਦੱਸਿਓ, ਕਿਉਂਕਿ ਤੁਸੀਂ ਤਾਂ ਲੰਮਾ ਸਮਾਂ ਲਹਿਰਾਂ ਦੇ ਨਾਲ ਜੁੜੇ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇ ਨਾਲ ਜੁੜ ਕੇ ਹੁਣ ਤੱਕ ਤੁਸੀਂ ਚਲੇ ਆਉਂਦੇ ਰਹੇ ਹੋ। ਕਿੰਨੀਆਂ ਘਟਨਾਵਾਂ ਤੁਸੀਂ ਆਪਣੇ ਪਿੰਡ ਦੇ ਉੱਪਰ ਹੰਢਾਈਆਂ ਨੇ, ਸਭ ਕੁਝ ਤੁਸੀਂ ਅੱਖੀਂ ਵੇਖਿਆ, ਤਾਂ ਉਹ ਵੀ ਤੁਸੀਂ ਤੁਹਾਡੇ ਕੋਲੋਂ ਸਮਝਾਂਗੇ, ਅਸੀਂ ਸਿੱਖਾਂਗੇ ਕਿ ਅੱਜ ਵਾਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈਗਾ ਇਹ, ਤਾਂ ਅੱਜ ਦੇ ਜਿਹੜੇ ਐਕਸ਼ਨ ਨੇ ਕੀ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਵਾਪਸੀ ਦੇ ਲਈ ਕਿਤੇ ਨਾ ਕਿਤੇ ਕਾਰਗਰ ਸਾਬਤ ਹੋਣਗੇ। ਸਭ ਤੋਂ ਪਹਿਲਾਂ ਮਾਲੀ ਸਾਹਿਬ, ਉਹ ਮਾਫੀ ਵਾਲੇ ਤੁਸੀਂ ਕੀ ਵਿਚਾਰ ਰਹੇ ਹੋ? ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਹੈ ਜੀ।
ਭੰਗੂ ਸਾਹਿਬ, ਗੱਲ ਪਤਾ ਕੀ ਆ, ਮਤਲਬ ਜਿਹੜਾ ਬਰਗਾੜੀ ਕਾਂਡ ਆ ਨਾ, ਇਹ ਅਚਾਨਕ ਨਹੀਂ ਵਾਪਰਿਆ।
ਜੀ।
ਹੈਲੋ।
ਹਾਂਜੀ ਹਾਂਜੀ ਜੀ।
ਤੇ ਇਸ ਕਰਕੇ ਜਿਹੜਾ 1996 ਚ ਜਦੋਂ ਬਾਦਲ ਦਲ ਦਾ ਅਮਰਜ ਹੋਇਆ, ਜਦੋਂ ਸੁਪਰ ਆ ਗਿਆ ਸਾਰਿਆਂ ਤੋਂ ਸਾਹਮਣੇ, ਅਸਲ 'ਚ 1996 ਤੋਂ ਬਾਅਦ ਨਾ ਬਾਦਲ ਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਆ, ਵਿਚਾਰਧਾਰਾ ਨੂੰ ਤਲਾਂਜਲੀ ਦੇਣੀ ਸ਼ੁਰੂ ਕਰ ਦਿੱਤੀ।
ਜੀ।
1996 ਚ ਲੋਕ ਸਭਾ ਚੋਣਾਂ ਜਿੱਤੀਆਂ ਬਸਪਾ ਨਾਲ ਗੱਠਜੋੜ ਬਣਾ ਕੇ, ਤੇ ਟੌਹੜਾ ਸਾਹਿਬ ਦਾ ਪੂਰਾ ਜ਼ੋਰ ਸੀ ਵੀ ਆਪਾਂ ਬਸਪਾ ਨਾਲ ਗੱਠਜੋੜ ਬਣਾਉਣਾ, ਕਿਉਂਕਿ ਦਲਿਤ ਵਰਗ ਹੈ ਇਹ ਸਾਨੂੰ ਸਿੱਖ ਫਲਸਫੇ ਤੇ ਖੜਾਉਣ ਲਈ ਸਹਾਈ ਹੋਊਗਾ। ਪਰ ਤੁਸੀਂ ਇਹ ਦੇਖੋ, 96 ਦੀ ਚੋਣ ਜਿੱਤਣ ਤੋਂ ਬਾਅਦ ਜਦੋਂ ਵਾਜਪਾਈ ਦੀ ਸਰਕਾਰ ਬਣੀ, ਉਹ ਘੱਟ ਗਿਣਤੀ ਸੀ, ਉਹਨੂੰ ਬੰਦਿਆਂ ਦੀ ਲੋੜ ਸੀ, ਤੇ ਟੌਹੜਾ ਸਾਹਿਬ ਇਹ ਕਹਿੰਦੇ ਸੀ ਵੀ ਆਪਾਂ ਇਹਨਾਂ ਨੂੰ ਬਾਸ਼ਰਤ ਹਮਾਇਤ ਦੇਣੀ ਹੈ, ਸਾਡੀਆਂ ਮੰਗਾਂ ਮੰਨੋ, ਸਾਡੇ ਨਾਲ ਧੱਕਾ ਹੋਇਆ, ਐਮਰਜੈਂਸੀ ਦੌਰਾਨ ਹੋਇਆ, 1976 ਦਾ ਪਾਣੀ ਦਾ ਅਵਾਰਡ ਹੋਇਆ ਜਾਂ ਹੋਰ ਹੋਇਆ, ਇਹ ਹੋਇਆ ਉਹ ਹੋਇਆ। ਬਾਈ ਜੀ ਉਹ ਪੰਜਾਬ ਗਰੁੱਪ ਸੀ ਇੱਕ ਤਰਲੋਚਨ ਸਿੰਘ ਦੀ, ਉਹ ਬਾਦਲ ਨੂੰ ਲੈ ਗਏ ਤੇ ਜਾ ਕੇ ਬਿਨਾਂ ਸ਼ਰਤ ਵਾਜਪਾਈ ਦੀ ਹਮਾਇਤ ਕਰਤੀ ਮੈਂ ਟੌਹੜਾ ਸਾਹਿਬ ਨਾਲ ਸੀ ਉਦੋਂ, ਪੰਜਾਬ ਭਵਨ ਦਿੱਲੀ ਬੈਠਾ ਵੀ 1996 ਦੀ ਚੋਣ ਬਸਪਾ ਨਾਲ ਲੋਕ ਸਭਾ ਦੀ ਚੋਣ ਲੜ ਕੇ ਜਿੱਤੀ, ਤਾਂ ਵੱਡਾ ਮੈਂਡੇਟ ਮਿਲਿਆ।
ਜੀ।
ਤੇ ਟੌਹੜਾ ਸਾਹਿਬ ਇਹ ਕਹਿੰਦੇ ਸੀ ਕਿ ਵਾਜਪਾਈ ਦੀ ਸਰਕਾਰ ਨੂੰ ਕੋਈ ਚਿਮਟੇ ਨਾਲ ਛੋੜਨ ਨੂੰ ਤਿਆਰ ਨਹੀਂ, ਕੋਈ ਘੱਟ ਗਿਣਤੀ ਦੇ ਨਾਲ ਨਹੀਂ, ਆਪਾਂ ਇਹਦੀ ਹਮਾਇਤ ਕਰਾਂਗੇ ਸ਼ਰਤਾਂ ਨਾਲ ਵੀ ਸਾਡੇ ਇਹ ਮਸਲੇ ਹੱਲ ਕਰ। ਮੈਂ ਪੰਜਾਬ ਭਵਨ ਬੈਠਾ ਸੀ, ਟੌਹੜਾ ਸਾਹਿਬ ਨਾਲ ਸੀ, ਬਾਦਲ ਸਾਹਿਬ ਬੈਠੇ ਸੀ, ਇਹਨਾਂ ਨੂੰ ਤਰਲੋਚਨ ਸਿੰਘ ਤੇ ਪੰਜਾਬੀ ਨੂੰ ਲੈ ਗਿਆ ਵੀ ਤੁਹਾਡੀ ਮੁਲਾਕਾਤ ਕਰਾਉਣੇ ਵਾਜਪਾਈ ਨਾਲ। ਇਹਨਾਂ ਨੇ ਜਾ ਕੇ ਉੱਥੇ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕਰ
ਜੀ।
ਟੌਹੜਾ ਸਾਹਿਬ ਨੇ ਇਹਦੇ ਹੱਥ ਮਾਰਿਆ, ਕਹਿੰਦੇ ਮਾਲੀ ਸਾਹਿਬ, ਮਤਲਬ ਸਾਹਿਬ ਤਾਂ ਨਹੀਂ, ਉਹ ਮੈਨੂੰ ਕਹਿੰਦੇ ਸੀ ਵੱਡੇ ਬੰਦੇ ਸੀ, ਮੈਨੂੰ ਮਾਲੀ ਸਾਹਿਬ ਵੀ ਕਹਿ ਦਿੰਦੇ ਸੀ ਉਹ ਸਤਿਕਾਰ ਵਜੋਂ। ਤੇ ਕਹਿੰਦੇ ਦੇਖ ਹੁਣ ਇਹ ਭਾਊ ਨਾਲ ਨਾ ਮੈਂ ਲੜ ਸਕਦਾ, ਇੰਨਾ ਲੜ ਕੇ ਅਕਾਲੀ ਸਰਕਾਰ ਦੀ ਜਾਂ ਅਕਾਲੀਆਂ ਦੀ ਜਿੱਤ ਹੋਈ ਆ, ਹੁਣ ਇਹਨੇ ਸਾਡੀ ਬੇੜੀ ਨੂੰ ਕਹਿੰਦੇ ਡੁੱਬਣ ਦਾ ਰਾਹ ਤਿਆਰ ਕਰ ਲਿਆ, ਇਹਨੂੰ ਵਾਜਪਾਈ ਕੀ ਦੇ ਦੂ ਜਿਸ ਗੱਲ ਨਹੀਂ ਕਰਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, 1996 ਤੋਂ ਬਾਅਦ ਜਦੋਂ ਕਹਿੰਦੇ ਬਾਦਲ ਦੀ ਜਿੱਤ ਹੋ ਗਈ, ਉਦੋਂ ਅਕਾਲੀ ਦਲ ਦਾ ਨਿਘਾਰ ਸ਼ੁਰੂ ਹੋ ਗਿਆ। ਭੰਗੂ ਸਾਹਿਬ ਮੇਰੀ ਗੱਲ ਸੁਣਦੇ ਹੋ?
ਹਾਂਜੀ ਹਾਂਜੀ ਮਾਲੀ ਸਾਹਿਬ ਜੀ।
ਅੱਜ ਆਲ ਇੰਡੀਆ ਗੁਰਦੁਆਰਾ ਐਕਟ ਅਨੰਦਪੁਰ ਸਾਹਿਬ ਦੇ ਮਤੇ ਦੀ ਮੰਗ ਸੀ। ਜਸਟਿਸ ਹਰਵੰਸ ਸਿੰਘ ਨੇ ਉਹਦਾ ਖਰੜਾ ਤਿਆਰ ਕੀਤਾ, ਪ੍ਰਵਾਨ ਕਰਵਾਇਆ ਵਾਜਪਾਈ ਨੂੰ ਭੇਜਿਆ, ਵਾਜਪਾਈ ਨੇ ਪ੍ਰਵਾਨ ਕਰ ਲਿਆ।
ਜੀ।
ਪ੍ਰਵਾਨ ਕਰਕੇ ਕਿਹਾ ਵੀ ਬਾਦਲ ਜੀ ਉੱਥੇ ਚੁੱਪ ਕਰ ਗਿਆ। ਟੌਹੜਾ ਸਾਹਿਬ ਕਹਿੰਦੇ ਮੈਂ ਬਾਦਲ ਨੂੰ ਮਿਲਿਆ ਜੀ, ਹੁਣ ਤਾਂ ਕੇਂਦਰ ਸਰਕਾਰ ਨੇ ਕਰਤਾ, ਆਪਾਂ ਸਹਿਮਤੀ ਦਵਾ ਲੈਂਦੀ ਹੈ ਤੇ ਗੁਰਦੁਆਰਾ ਕਿੱਥੇ। ਕਹਿੰਦਾ 2 ਮਿੰਟ ਚੁੱਪ ਕਰਾਏ ਕੇ ਭਾਊ ਕਹਿੰਦਾ ਆਪਾਂ ਨੂੰ ਵੀ ਤਾਂ ਕੀ ਮਿਲੂ ਜੀ।
ਜੀ।
ਮਤਲਬ ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣਦਾ ਬਾਈ ਜੀ, ਨਾ ਦਿੱਲੀ ਕਮੇਟੀ ਕਿੱਥੇ ਜਾਂਦੀ ਸੀ, ਨਾ ਹਰਿਆਣਾ ਕਮੇਟੀ ਗੱਲ ਬਣਦੀ ਸੀ। ਸਾਰੀ ਸਿੱਖ ਸ਼ਕਤੀ ਮੁਲਕ ਦੀ ਇੱਕ ਐਕਟ ਦੇ ਹੇਠਾਂ ਇਕੱਠੀ ਹੁੰਦੀ ਸੀ ਤੇ 1925 ਦੇ ਗੁਰਦੁਆਰਾ ਐਕਟ ਅਨੁਸਾਰ। ਪਰ ਉਹਦੇ ਵਿੱਚ ਕੀ ਹੋਣਾ ਸੀ, ਸਾਰੀਆਂ ਸਟੇਟਾਂ ਨੂੰ ਬਰਾਬਰ ਦੀ ਨੁਮਾਇੰਦਗੀ ਮਿਲਣੀ ਸੀ ਤੇ ਤਖਤਾਂ ਦੇ ਜਥੇਦਾਰਾਂ ਦੀ ਸੁਪਰਮੇਸੀ ਹੋਣੀ ਸੀ। ਹੁਣ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਹਿਤਾ ਜੀ ਸਿੱਖਾਂ ਦੀ ਪਾਰਲੀਮੈਂਟ ਆ ਤੇ ਅਕਾਲ ਤਖਤ ਇਹਨਾਂ ਦੇ ਕੋਲੇ ਆ। ਇਹ ਜਿਹੜਾ ਬੱਜਰ ਗੁਨਾਹ ਕੀਤਾ ਨਾ ਬਾਦਲ ਨੇ ਆਲ ਇੰਡੀਆ ਗੁਰਦੁਆਰਾ ਐਕਟ ਨੂੰ ਰੱਦ ਕਰਕੇ, ਇਹਦਾ ਸਿੱਟਾ ਹੁਣ ਭੁਗਤ ਰਹੇ ਨੇ। ਕਿੱਥੇ ਦਿੱਲੀ ਕਮੇਟੀ, ਕਿੱਥੇ ਗਈ ਹਰਿਆਣਾ ਕਮੇਟੀ? ਇਹ ਕਹਿੰਦੇ ਹੋਰਾਂ ਨੇ ਕੀਤਾ ਬਾਈ ਜੀ, ਇਹਨਾਂ ਨੇ ਆਪਣੇ ਕੰਡੇ ਬੀਜੇ ਹੋਏ।
ਜੀ।
ਦੂਜੀ ਚਲੋ ਹੁਣ ਆਪਾਂ ਮਾਫੀ ਦੀ ਗੱਲ ਕੀਤੀ ਆ, ਮਾਫੀ ਕਾਹਦੀ ਮੰਗਣੀ ਬਾਈ ਜੀ? 1976 ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਨੂੰ ਲੀਹੋਂ ਲਾਤਾ। ਹੁਣ ਮੈਂ ਕੀ ਕੱਲੀ ਕੱਲੀ ਗੱਲ ਗਿਣਾਵਾਂ ਤੁਹਾਨੂੰ, ਮਤਲਬ ਜਾਂਚ ਕਰਾਉਣੀ ਸੀ ਪੰਜਾਬ 'ਚ ਜੋ ਜ਼ੁਲਮ ਹੋਇਆ ਉਹ ਤੋਂ ਮੁੱਕਰ ਗਏ। ਤੇ ਕਈ ਪੁਲਿਸ ਅਫਸਰ ਸੀ ਉਹ ਐਸਐਸਪੀ ਲਾਤੇ, ਸੁਮੇਧ ਸੈਣੀ ਲਾਤਾ। ਜਿੰਨਾ ਕੇਂਦਰ ਸਰਕਾਰ ਨੇ ਰਾਜਾ ਹੱਕ ਖੋਹੇ ਸਾਰੇ ਸਹਿਮਤੀ ਪਾਤੀ। ਜੰਮੂ ਕਸ਼ਮੀਰ ਦੀ ਹੁਣ ਖਤਮ ਕਰਨ ਨਾਲ ਵੀ ਸਹਿਮਤੀ ਪਾਤੀ, ਧਾਰਾ 370 ਖਤਮ ਕਰਨ ਨਾਲ ਵੀ ਸਹਿਮਤੀ ਪਾਤੀ। ਮਤਲਬ ਇਹ ਇਹਨਾਂ ਨੇ ਸਾਰੀ ਅਕਾਲੀ ਦਲ ਦੀ ਲੀਹ ਬਦਲਤੀ। ਜਦੋਂ ਤੁਸੀਂ ਲੀਹ ਬਦਲਦੇ ਹੋ, ਜਥੇਬੰਦਕ ਸਿਸਟਮ ਬਦਲਤਾ। ਜ਼ਿਲ੍ਹਾ ਸਰਦਾਰ ਹੁੰਦੀ ਸੀ, ਵਰਕਿੰਗ ਕਮੇਟੀ ਹੁੰਦੀ ਸੀ, ਉਹਦਾ ਹੁੰਦਾ ਸੀ, ਐਡਾ ਫਰਾਡ ਕੀਤਾ। 45 ਜਨਰਲ ਸਕੱਤਰ ਜੀ, 40 ਉਪ ਪ੍ਰਧਾਨ ਜੀ, ਫਲਾਣੇ ਫਲਾਣੇ ਜੀ, ਇੱਕ ਬਣਾ ਲਈ ਕੋਰ ਕਮੇਟੀ ਘਰ ਦੀ।
ਜੀ।
ਫਿਰ ਕੀ ਅਕਾਲੀ ਦਲ ਦੀ ਚੋਣ ਕਿਵੇਂ ਹੋਣੀ ਆ? ਮੇਰੇ ਕੋਲ ਯਾਦ ਆ, ਮੈਂ ਤੁਹਾਨੂੰ ਚਾਹਣਾ, ਗੁਰਦਾਸ ਬਾਦਲ ਦੀ ਇੱਕ ਆਖਰੀ ਇੰਟਰਵਿਊ ਨੂੰ ਪੁੱਛਿਆ ਵੀ ਅਕਾਲੀ ਦਲ ਤੋਂ ਕੀ ਬਣੂ, ਮਰ ਜੂ। ਕਹਿੰਦੇ ਕਿਉਂ ਜੀ? ਕਹਿੰਦਾ ਜਿਹੜੇ ਇਹਨਾਂ ਨੇ ਹਲਕਾ ਇੰਚਾਰਜ ਲਾਤੇ ਨਾ, ਇਹਨੇ ਅਕਾਲੀ ਦਲ ਨੂੰ ਮਾਰ ਦੇਣਾ। ਸੋ ਭੱਗੂ ਸਾਹਿਬ, ਜਿਹੜੀ ਇਹ ਮਾਫੀ ਆ ਇੱਕ ਬਹੁਤ ਵੱਡਾ ਫਰਾਡ ਆ। ਇਹਨੇ ਅਸਲ 'ਚ ਮਾਫੀ ਮੰਗੀ ਹੋ ਨਹੀਂ, ਮਾਫੀ ਇਹਨੇ ਤਾਂ ਉਲਾਂਭਾ ਦਿੱਤਾ। ਅਸੀਂ ਦੋਸ਼ੀਆਂ ਨੂੰ ਫੜਨਾ ਚਾਹੁੰਦੇ ਸੀ, ਸਾਨੂੰ ਮੌਕੇ ਨਹੀਂ ਦਿੱਤਾ। ਵਿਰੋਧੀਆਂ ਨੇ, ਹੋਰਾਂ ਨੇ ਆਹ ਮਾਹੌਲ ਬਣਾਤਾ, ਜਾਂਚ ਸੀਬੀਆਈ ਚਲੀ ਗਈ, ਸਾਨੂੰ ਮੌਕੇ ਨਹੀਂ ਮਿਲਿਆ, ਅਸੀਂ ਦੋਸ਼ੀਆਂ ਨੂੰ ਕਿਵੇਂ ਫੜਦੇ ਸੀ? ਸੋ ਜਿਹੜਾ ਬਰਗਾੜੀ ਕਾਂਡ ਦੀ ਗੱਲ ਆ ਬਾਈ ਜੀ, ਕਿਤੇ ਸਾਰਿਆਂ ਨੇ ਵੋਟਾਂ ਦੀ ਸਿਆਸਤ ਕੀਤੀ ਆ। ਵੋਟਾਂ ਦੀ ਸਿਆਸਤ ਜੋ ਬਦਲ ਗਿਆ ਨੇ ਕਿ ਸਰਸਾ ਨਾਲ ਮਿਲ ਕੇ, ਉਹਦਾ ਨਤੀਜਾ ਬਰਗਾੜੀ ਕਾਂਡ ਦਾ। ਮੈਂ ਨਹੀਂ ਕਹਿੰਦਾ ਵੀ ਮਤਲਬ ਬੇਅਦਬੀ ਕਰਾਉਣ ਚ ਬਾਦਲਾਂ ਦਾ, ਪਰ ਇਹਨਾਂ ਨੇ ਇੱਕ ਇਹੋ ਜਿਹਾ ਮਾਹੌਲ ਬਣਾਤਾ, ਉਹਨਾਂ ਨੂੰ ਇੰਨਾ ਭੂਏ ਚੜਾਤਾ, ਉਹਨਾਂ ਦੀ ਜਿਹੜੀ ਫਿਲਮ ਰੋਕਣ ਤੇ ਲੱਗਿਆ ਵੀ ਸਾਡੇ ਗੁਰੂ ਦੀ ਫਿਲਮ ਰੋਕਦੇ ਹੋ, ਅਸੀਂ ਤੁਹਾਡਾ ਗੁਰੂ ਚੱਕ ਲਿਆ ਕਰੋ, ਕੀ ਕਰਦੇ ਹੋ? ਕਿੰਨਾ ਚਿਰ ਉਹਨਾਂ ਨੇ ਐਲਾਨ ਕੀਤਾ, ਗੁਰੂ ਗ੍ਰੰਥ ਚੱਕਿਆ ਹੋਇਆ, ਕਿੰਨੇ ਪੋਸਟਰ ਲਾਏ, ਕੀ ਕੀਤਾ ਜੀ ਇਹਨਾਂ ਨੇ? ਸੋ ਇਸ ਕਰਕੇ ਅੱਕਾਂ 'ਚ ਡੰਡੇ ਮਾਰ ਰਹੇ ਨੇ ਜੀ ਇਹ। ਤੇ ਇਹ ਕਹਿੰਦਾ ਸਾਰੇ ਅਕਾਲੀ ਦਲ ਦੇ ਝੰਡੇ ਤਾਂ ਇਕੱਠੇ ਹੋ ਜਾਓ।
ਜੀ
ਝੰਡਾ ਕੀ ਹੁੰਦਾ ਜੀ? ਝੰਡਾ ਇੱਕ ਵਿਚਾਰ ਦਾ ਪ੍ਰਤੀਕ ਹੁੰਦਾ। ਵਿਚਾਰ ਤਾਂ ਤੁਹਾਡੇ ਸਾਰੇ ਰਾਸ਼ਟਰਵਾਦੀ ਨੇ, ਭਾਜਪਾ ਵਾਲੇ ਨੇ। ਤੁਸੀਂ NCR ਦੀ ਵੀ ਹਮਾਇਤ ਕਰਦੇ ਹੋ, GST ਦੀ ਵੀ ਹਮਾਇਤ ਕਰਦੇ ਹੋ, ਉਹਦੀ ਕਰਦੇ ਹੋ, ਝੰਡਾ ਕੀ ਰਹਿ ਗਿਆ ਜੀ? ਪ੍ਰੋਗਰਾਮ ਤੇ ਏਕਤਾ ਹੁੰਦੀ ਹੈ, ਪ੍ਰੋਗਰਾਮ ਇਹਨਾਂ ਕੋਈ ਨਹੀਂ। ਬਾਕੀ ਦੂਜੀ ਗੱਲ ਜੇ ਢੀਂਡਸਾ ਸਾਹਿਬ ਨੇ ਕਿਹਾ, ਢੀਂਡਸਾ ਦੇਖੋ, ਚਾਹੇ ਢੀਂਡਸਾ ਚਾਹੇ ਬੀਬੀ ਜਗੀਰ ਕੌਰ ਜਾਂ ਹੁੰਦਾ, ਉਹਨਾਂ ਦਾ ਅਕਾਲੀ ਦਲ ਦੀ ਜਿਹੜੀ ਸਿਆਸਤ ਆ ਉਹਦੇ ਨਾਲ ਤਾਂ ਕੋਈ ਰੌਲਾ ਹੀ ਨਹੀਂ। ਜਿੰਨਾ ਉਹਨਾਂ ਨੇ ਟਰੈਕਟਰ ਦੇ ਮਗਰ ਟਰਾਲੀ ਬਣ ਕੇ ਭਾਜਪਾ ਦਾ ਰੋਲ ਨਿਭਾਇਆ, ਉਹਦੇ ਨਾਲ ਉਹਦਾ ਥੋੜਾ ਰੌਲਾ। ਉਹਨਾਂ ਦਾ ਰੌਲਾ ਇਹ ਹੈ ਵੀ ਬਾਦਲ ਸਾਹਿਬ ਥੋੜ੍ਹੇ ਜਿਹੇ ਸਿਆਣੇ ਸੀ, ਉਹਨਾਂ ਨੇ ਆਪਣੇ ਪਰਿਵਾਰ ਦੀ ਸੂਬੇਦਾਰੀ ਕਾਇਮ ਕਰ ਲਈ ਪੰਜਾਬ 'ਚ। ਸਾਹਿਬ ਨੇ ਜਮਾਈ ਨੂੰ ਟਿਕਟ ਦੇ ਕੇ ਮੰਤਰੀ ਵੀ ਬਣਾ ਲਿਆ, ਬਾਕੀ ਲੀਡਰਾਂ ਦੇ ਮੁੰਡੇ ਵੀ ਮੰਤਰੀ ਬਣਾ ਲਏ, ਤੇ ਇਹਨਾਂ ਨੂੰ ਨਾਇਬ ਸੂਬੇਦਾਰੀਆਂ ਦੇਤੀਆਂ ਸੀ। ਢੀਂਡਸੇ ਨੂੰ ਦੇਤੀ ਸੀ, ਬ੍ਰਹਮਪੁਰੇ ਨੂੰ ਦੇਤੀ ਸੀ, ਇੱਕੋ ਤਰਨਤਾਰਨ ਵਾਲਾ ਉਹਨੂੰ ਦੇਤੀ ਸੀ, ਭੁੰਦੜ ਨੂੰ ਦੇਤੀ ਸੀ। ਇਹ ਜਿਹੜੀ ਨਵੀਂ ਫੌਜ ਆਈ ਨਾ ਸੁਖਬੀਰ ਤੇ ਮਜੀਠੀਆ, ਇਹਨਾਂ ਨੇ ਉਹਨਾਂ ਦੀਆਂ ਨਾਇਬ ਸੂਬੇਦਾਰੀਆਂ ਖਤਮ ਕਰਤੀਆਂ, ਕਹਿੰਦੇ ਆਪਦੇ ਹਲਕੇ ਤੱਕ ਸੀਮਤ ਰਹੋ। ਇੰਨਾ ਰੌਲਾ ਇਹਨਾਂ ਦਾ, ਕੋਈ ਰੌਲਾ ਹੀ ਨਹੀਂ ਇਹਨਾਂ ਦਾ ਅਕਾਲੀ ਦਲ ਨਾਲ।
ਜੀ।
ਇਹ ਤਾਂ ਬੀਬੀ ਜਗੀਰ ਕੌਰ ਤੇ ਢੀਂਡਸਾ ਤਾਂ ਭਾਜਪਾ ਨਾਲ ਖੜੇ ਨੇ, ਅਕਾਲੀ ਦਲ ਵੱਖਰਾ ਜੀ। ਕਿਉਂ ਆਉਣਗੇ ਅਕਾਲੀ ਦਲ ਨਾਲ, ਮੈਨੂੰ ਇਹ ਦੱਸੋ। ਤਾਂ ਮੈਨੂੰ ਐ ਲੱਗਦਾ ਭੰਗੂ ਸਾਹਿਬ।
ਜੀ ਮਾਲੀ ਸਾਹਿਬ, ਜਿਹੜੀ ਕਰੰਟ ਪੋਲਿਟਿਕਸ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਜ਼ੋਰ ਸ਼ੋਰ ਦੇ ਨਾਲ ਲੱਗਿਆ ਹੋਇਆ ਸ਼੍ਰੋਮਣੀ ਅਕਾਲੀ ਦਲ, ਕੀ ਵਾਪਸ ਆ ਰਿਹਾ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹਨਾਂ ਐਕਸ਼ਨਾਂ ਨੂੰ ਦੇਖ ਕੇ?
ਭੰਗੂ ਸਾਹਿਬ ਨਾ, ਜਿਹੜੇ ਪੰਜਾਬੀ ਦੇ ਮੁਹਾਵਰੇ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਬੜੀ ਲੋਕ ਸਿਆਣਪ ਦੇ ਤੱਤ ਸਮਾਏ ਹੁੰਦੇ ਨੇ। ਆਪਾਂ ਉਹਨਾਂ ਨੂੰ ਸਮਝਦੇ ਨਹੀਂ, ਆਪਾਂ ਗਲਤ ਅਰਥ ਲੈ ਲੈਂਦੇ ਇੱਕ ਹੁੰਦਾ ਅੱਕਾਂ 'ਚ ਡੰਡੇ ਮਾਰਨਾ, ਸੁਖਬੀਰ ਬਾਦਲ ਅੱਕਾਂ 'ਚ ਡੰਡੇ ਮਾਰ ਰਿਹਾ।
ਜੀ।
ਦੂਜਾ ਹੁੰਦਾ ਮਰਦੀ ਨੇ ਅੱਕ ਚੱਬਿਆ ਹਾਰ ਕੇ ਜੇਠ ਨਾਲ ਲਾਈਆਂ। ਇਹਨੂੰ ਤੁਸੀਂ ਜੇਠ ਤੇ ਉਹਦਾ ਸੰਬੰਧ ਨਾ ਦੇਖੋ, ਸਿਆਸਤ 'ਚ ਵੀ ਇਹੀ ਹੁੰਦਾ। ਤੀਜਾ ਸਵਾਲ ਹੁੰਦਾ ਜਿਹਤੇ ਬੜਾ ਲੋਕ ਇਤਰਾਜ਼ ਉਠਾਉਣਗੇ, ਟੌਹੜਾ ਸਾਹਿਬ ਨੇ ਕਿਹਾ ਸੀ ਇੱਕ ਵੇਲੇ ਇਹ ਗੱਲ
ਜੀ,
ਜਦੋਂ ਬਰਨਾਲਾ, ਜਦੋਂ 1999 ਦਾ ਨਾ ਮਤਲਬ ਉਹ ਅੱਡ ਅੱਡ ਹੋ ਗਿਆ, ਬਾਦਲ ਤੇ ਟੌਹੜਾ ਸਾਹਿਬ ਜਸ਼ਨ ਮਨਾਉਣ ਲੱਗੇ, ਚੰਦਰ ਸ਼ੇਖਰ ਆ ਗਿਆ, ਬਰਨਾਲਾ ਆ ਗਿਆ, ਬਰਨਾਲਾ ਨੇ ਉੱਥੇ ਭਾਸ਼ਣ ਦਿੱਤਾ। ਟੌਹੜਾ ਸਾਹਿਬ ਗੱਡੀ 'ਚ ਬੈਠੇ ਕਹਿੰਦੇ ਮਾਲੀ ਬਰਨਾਲੇ ਦਾ ਭਾਸ਼ਣ ਤਾਂ ਇਹ ਹੈ ਵੀ ਖੁਸਰਾ ਖੁਸਰੇ ਨਾਲ ਸੁੱਤਾ, ਨਾ ਲਿਆ ਨਾ ਦਿੱਤਾ। ਕਹਿੰਦੇ ਇਹਦਾ ਹਾਲ ਉਹ ਅੱਧੀ ਤੇਰੀਆਂ ਮਲਾਜੇਦਾਰ ਅੱਧੀਆਂ ਗਰੀਬ ਜੱਟ ਦੀ। ਉਹ ਆਮ ਗੱਲ 'ਚ ਆਪਾਂ ਕਰਦੇ ਨੇ, ਕਈ ਵਾਰ ਆਪਾਂ ਮੁਹਾਵਰਿਆਂ ਨੂੰ ਲੈ ਕੇ ਗਲਤ ਅਰਥ ਕੱਢਣ ਲੱਗ ਜਾਂਦੇ ਹਾਂ।
ਜੀ
ਬਾਈ ਜੀ ਸਾਰੀ ਸਿਆਸਤ ਹੀ ਆ, ਕੱਖ ਨਹੀਂ ਹੈ, ਕੁਛ ਅੱਕਾਂ 'ਚ ਡੰਡੇ ਮਾਰ ਰਹੇ ਨੇ, ਕੋਈ ਇਹਦਾ ਰਿਜ਼ਲਟ ਨਹੀਂ ਨਿਕਲਣਾ। ਸਾਰਿਆਂ ਨੇ ਭਾਜਪਾ ਦੇ ਪੈਰ ਚੱਟਣੇ ਨੇ। ਅਕਾਲੀਆਂ ਦੀ ਏਕਤਾ ਕਾਹਦੇ ਖਾਤਰ ਜੀ? ਕਹਿੰਦੇ ਇੱਕ ਝੰਡੇ ਇਕੱਠੇ ਹੋ ਜਾਓ। ਪ੍ਰੋਗਰਾਮ ਕੀ ਆ? ਪ੍ਰੋਗਰਾਮ ਆ ਭਾਜਪਾ ਵਾਲਾ, ਨਾ ਉਹ ਤੇ ਢੀਂਡਸੇ ਦਾ ਰੌਲਾ, ਨਾ ਬੀਬੀ ਜਗੀਰ ਕੌਰ ਦਾ ਰੌਲਾ, ਨਾ ਸੁਖਬੀਰ ਦਾ ਰੌਲਾ। ਗੱਲ ਤਾਂ ਇਹ ਆ, ਬਣਨੀ ਤਾਂ ਇਹੀ ਹੈ ਨਾ ਅੰਤ ਨੂੰ।
ਜੀ।
ਸੋ ਮੈਨੂੰ ਤਾਂ ਐਂ ਲੱਗਦਾ ਭੰਗੂ ਸਾਹਿਬ।
ਜੀ ਮਾਲੀ ਸਾਹਿਬ, ਇੱਕ ਉਹ ਵੀ ਗੱਲ ਨਾਲੋਂ ਨਾਲ ਚੱਲਦੀ ਹੈ ਕਿ ਖੇਤਰੀ ਪਾਰਟੀ ਦਾ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਬਾਈ ਜੀ।
ਜੀ।
ਹਾਲਤ ਅੱਜ ਇਹ ਆ, ਦੇਖੋ ਸਾਡਾ ਮੁਲਕ ਇਹ ਹੈਗਾ ਬਾਈ ਜੀ, ਇੱਥੇ ਫੈਡਰਲਿਜ਼ਮ ਤੇ ਡੈਮੋਕ੍ਰੇਸੀ ਸਕੀਆਂ ਭੈਣਾਂ ਨੇ। ਜਿੰਨਾ ਤੁਸੀਂ ਫੈਡਰਲਿਜ਼ਮ ਨੂੰ ਖਤਮ ਕਰੋਗੇ ਉਨੀ ਜਮਹੂਰੀਅਤ ਖਤਮ ਹੋ। ਹੁਣ ਤੱਕ ਇਹੀ ਹੁੰਦਾ ਆ, ਕਾਂਗਰਸ ਨੇ ਵੀ ਇਹੀ ਕੀਤਾ ਤੇ ਭਾਜਪਾ ਵੀ ਇਹੀ ਕਰ ਰਹੀ ਹੈ।
ਜੀ।
ਇਹਦੇ ਨਾਲ ਪਾਰਟੀਆਂ ਦੀ ਅੰਦਰੂਨੀ ਜਮਹੂਰੀਅਤ ਵੀ ਖਤਮ ਹੋ ਗਈ। ਸੋ ਇਸ ਕਰਕੇ ਇਹ ਗੱਲ ਬਿਲਕੁਲ ਸਹੀ ਆ ਵੀ ਫੈਡਰਲਿਜ਼ਮ ਤੋਂ ਬਿਨਾਂ ਜਮਹੂਰੀਅਤ ਬਹਾਲ ਨਹੀਂ ਹੋ ਸਕਦੀ। ਤੇ ਅਕਾਲੀ ਦਲ ਫੈਡਰਲਿਜ਼ਮ ਦੀ ਸਿਆਸਤ ਨੂੰ, ਅਨੰਦਪੁਰ ਦੇ ਮਤੇ ਦੀ ਸਿਆਸਤ ਨੂੰ ਚਿਮਟੇ ਨਾਲ ਛੂਹਣ ਨੂੰ ਤਿਆਰ ਨਹੀਂ। ਇਹ ਤਾਂ ਸੱਤਾ ਦੇ ਵਪਾਰੀ ਬਣ ਗਏ ਨਾ ਬਾਈ ਜੀ। ਮਾਇਆ ਧਾਰੀ ਅੰਨਾ ਬੋਲਾ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸਾਥ ਨਾ ਜਾਏ, ਰਾਜੇ ਸ਼ੀਂਹ ਮੁਕੱਦਮ ਕੁੱਤੇ ਗਏ ਜਗਾਵਣ ਬੈਠੇ ਸੁੱਤੇ।
ਜੀ।
ਜਿਹੜੀ ਇਹ ਕਹਿੰਦਾ ਨਾ ਸ਼ਹੀਦਾਂ ਦੀ ਜਥੇਬੰਦੀ, ਇਹ ਮਾਇਆ ਧਾਰੀਆਂ ਦਾ ਗਰੋਹ ਬਣ ਗਿਆ ਸ਼੍ਰੋਮਣੀ ਅਕਾਲੀ ਦਲ। ਕੋਈ ਭਾਜਪਾ ਨਾਲ ਰਲ ਗਿਆ, ਕੋਈ ਉੱਧਰ ਰਲ ਗਿਆ, ਕੋਈ ਉੱਧਰ ਰਲ ਗਿਆ।
ਜੀ।
ਖੇਤਰੀ ਪਾਰਟੀ ਦੀ ਬਹੁਤ ਜ਼ਰੂਰਤ ਆ ਪੰਜਾਬ ਨੂੰ, ਖਲਾਅ ਬਹੁਤ ਵੱਡਾ। ਸਹੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਜ਼ਰੂਰਤ ਆ, ਪਰ ਇਹ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤ ਤੇ ਸਿਆਸਤ ਤੋਂ ਭਗੌੜੇ ਨੇ ਬਾਈ ਜੀ।
ਜੀ।
ਇਕੱਠੇ ਹੋ ਜਾਣਗੇ ਫਿਰ ਕੀ ਹੋ ਜੂ? ਇਹਨਾਂ ਨੇ ਭਾਜਪਾ ਦਾ ਉਹਦੇ ਕੁਹਾੜੇ ਦਾ ਦਸਵੀਂ ਬਣਨਾ, ਇਸ ਤੋਂ ਬਿਨਾਂ ਇਹਨਾਂ ਦੀ ਹੋਣੀ ਕੋਈ ਹੈ ਨਹੀਂ ਪੰਜਾਬ।
ਜੀ। ਸੋ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ, ਸਮਾਂ ਕੱਢਣ ਦੇ ਲਈ।
ਸ਼ੁਕਰੀਆ ਬਾਈ ਜੀ, ਤੁਹਾਡਾ ਵੀ ਸ਼ੁਕਰੀਆ, ਧੰਨਵਾਦ,
ਜੀ। ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ, ਬੜੇ ਅਹਿਮ ਵਿਸ਼ੇ ਤੇ ਗੱਲਬਾਤ ਸਮਝੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਇਹਨਾਂ ਮਾਮਲਿਆਂ ਬਾਬਤ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ। ਬਾਕੀ ਸਾਰੀ ਗੱਲਬਾਤ ਆਪਾਂ ਨੇ ਮਾਲੀ ਸਾਹਿਬ ਤੋਂ ਸਮਝੀ। ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ।
ਜੀ, ਧੰਨਵਾਦ।